ਹੁਣ ਜਿਹੜਾ ਨੁਕਤਾ ਮੈਂ ਬਿਆਨ ਕਰਨ ਲੱਗਾ ਉਸ ਨੂੰ ਬੜੇ ਧਿਆਨ ਨਾਲ ਸੁਣਨਾ ਦੇਣ ਵਾਲਿਆਂ ਦਾ ਇਤਿਹਾਸ ਹੈ ਖਾਣ ਵਾਲਿਆਂ ਦਾ ਇਤਿਹਾਸ ਹੈ ਇਹ ਦੇਣ ਵਾਲੇ ਤਿੰਨ ਤਰ੍ਹਾਂ ਦੇ ਹੁੰਦੇ ਨੇ ਭਗਤ ਸੂਰਬੀਰ ਤੇ ਦਾਨੀ ਖਾਣ ਵਾਲੇ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ ਡਕਾਇਤ ਕਾਤਲ ਤੇ ਦੁਰਾਚਾਰੀ ਐਸਾ ਦੇਖਿਆ ਗਿਆ ਤਿੰਨੇ ਹੀ ਔਗਣ ਇੱਕੋ ਹੀ ਮਨੁੱਖ ਦੇ ਸੰਨ ਉਸਨੇ ਜਾਨ ਵੀ ਖੋ ਲਈ ਉਸਨੇ ਇੱਜ਼ਤ ਵੀ ਲੁੱਟ ਲਈ ਉਸਨੇ ਧਨ ਵੀ ਲੁੱਟ ਲਏ ਇੱਕੋ ਹੀ ਮਨੁੱਖ ਇਹ ਕਾਤਲ ਵੀ ਸੀ ਇਹ ਡਕੈਤ ਵੀ ਸੀ ਇਹ ਦੋਰਾਚਾਰੀ ਵੀ ਸੀ ਤਿੰਨੇ ਔਗਣ ਇੱਕੋ ਮਨੁੱਖ ਦੇ ਚ ਦੇਖੇ ਗਏ ਨੇ ਦੇਖੇ ਗਏ ਨੇ ਸੰਸਾਰ ਦੇ ਇਤਿਹਾਸ ਦੇ ਚ ਖਲਾ ਮੌਜੂਦ ਸੀ ਤਿੰਨੇ ਗੁਣ ਕਿਸੇ ਇੱਕ ਮਨੁੱਖ ਦੇ ਚ ਨਹੀਂ ਸੰਨ ਉਹ ਸੂਰ ਬੀਰ ਵੀ ਹੋਵੇ ਉਹ ਭਗਤ ਵੀ ਹੋਵੇ ਤੇ ਉਹ ਦਾਨੀ ਵੀ ਹੋਵੇ ਸੰਸਾਰ ਦੇ ਇਤਿਹਾਸ ਦੇ ਚ ਇਹ ਖਲਾਅ ਮੌਜੂਦ ਸੀ ਖਾਲੀ ਪਰ ਮੌਜੂਦ ਸੀ ਇਸ ਖਾਲੀਪਨ ਨੂੰ ਜਿਸ ਨੇ ਭਰਿਆ ਉਸੇ ਦਾ ਨਾਮ ਹੈ ਧਨ ਗੁਰੂ ਗੋਬਿੰਦ ਸਿੰਘ ਧਨ ਗੁਰੂ ਗੋਬਿੰਦ ਸਿੰਘ ਉਹ ਭਗਤ ਐਸਾ ਹੈ ਅਗਰ ਅੰਮ੍ਰਿਤ ਵੇਲਾ ਹੋ ਗਿਆ ਭਾਵੇਂ ਗੋਲੀਆਂ ਦੀ ਬਾਰਿਸ਼ ਹੋ ਰਹੀ ਹੋਵੇ ਤਾਂ ਵੀ ਉਹਦੀ ਸਮਾਦੀ ਲੱਗ ਜਾਂਦੀ ਰੱਬ ਨਾਲ ਸੁਰਤ ਜੁੜ ਜਾਂਦੀ ਹੈ ਉਹ ਸੂਰਬੀਰ ਐਸਾ ਹੈ ਭਾਵੇਂ ਲੱਖਾਂ ਦਾ ਘੇਰਾ ਪੈ ਜਾਏ ਤਾਂ ਵੀ ਹੌਸਲਾ ਨਹੀਂ ਹਾਰਦਾ ਹੌਸਲੇ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾਂ ਮਾਲਵੇ ਦੀ ਧਰਤੀ ਦੇਚ ਜਦ ਔਰੰਗਜ਼ੇਬ ਦੇ ਤਿੰਨ ਐਲਕਾਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ ਨੇ ਇਹ ਨੇਕ ਨੀਅਤ ਵਾਲੇ ਸਨ ਇਹਨਾਂ ਨੇ ਆਦੇ ਦੁਆਲੇ ਬੰਦੇ ਭੇਜ ਰਹੇ ਭੇਜੇ ਸੰਤ ਸਤਗੁਰ ਦੀ ਖੋਜ ਕਰੋ ਔਰੰਗਜ਼ੇਬ ਦੇ ਬਾਕੀ ਅਹਿਲਕਾਰ ਵੀ ਲੱਭ ਰਹੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਸਾਹਿਬ ਤੋਂ ਜਦ ਚਲੇ ਹੈ ਸੁਮੇ ਲੱਭ ਰਹੇ ਸਨ ਇਹ ਤਿੰਨ ਵੀ ਲੱਭ ਰਹੇ ਸਨ ਪਰ ਇਹ ਨੇਕ ਨੀਅਤ ਰੱਖਦੇ ਸਨ ਬਿਟੰਡੇ ਦੇ ਕੋਲੋਂ ਇਹਨਾਂ ਨੂੰ ਇਹਨਾਂ ਦੇ ਅਹਿਲਕਾਰਾਂ ਨੇ ਦੱਸ ਦਿੱਤਾ ਬੇ ਸਤਗੁਰ ਉਸ ਧਰਤੀ ਤੋਂ ਲੰਘ ਕੇ ਔਰ ਇਸ ਰਸਤੇ ਦੇ ਰਹੇ ਸ਼ਾਇਦ ਰਾਜਸਥਾਨ ਜਾਣ ਇਤਨੇ ਅਲਕਾਰ ਮਿਲੇ ਨਹੀਂ ਇਨਾ ਨੇ ਪਹਿਲੇ ਇਸਲਾਮੀ ਢੰਗ ਨਾਲ ਸਤਿਗੁਰ ਨੂੰ ਸलाम ਕੀਤੀ ਹੈ ਔਰ ਆਖਿਆ ਮਹਾਰਾਜ ਸਾਡੀ ਅਕੀਦਤ ਹੈ ਅਕੀਦਤ ਕਹਿੰਦੇ ਨੇ ਸ਼ਰਧਾ ਨਾਲ ਅਸੀਂ ਤੁਹਾਡੇ ਵਿੱਚ ਅਕੀਦਤ ਰੱਖਦੇ ਹਾਂ ਸ਼ਰਧਾ ਰੱਖਦੇ ਹਾਂ ਸਾਡੇ ਤੇ ਸ਼ੱਕ ਨਾ ਕਰਨਾ ਸਾਡਾ ਸਲਾਮ ਵਾਕਈ ਸਲਾਮ ਹੈ ਸਾਡੀ ਅਕੀਦਤ ਹੈ ਸਾਡੀ ਸ਼ਰਧਾ ਹੈ ਅਸੀਂ ਚਾਹਦੇ ਹਾਂ ਸੁਲਾਹ ਹੋ ਜਾਏ ਬਹੁਤ ਖੂਨ ਖਰਾਬਾ ਹੋ ਗਿਆ ਹੁਣ ਹੋਰ ਨਾ ਹੋਵੇ ਸਤਿਗੁਰ ਕਹਿੰਦੇ ਨੇ ਅੰਦਰ ਹਰ ਵਕਤ ਹੀ ਸੁਲਾਈ ਸੁਲਾਏ ਕਰੋ ਪਤਾ ਹੈ ਉਹ ਤੇਨੇ ਕਹੀ ਕਹਿਣ ਲਗੇ ਮਹਾਰਾਜ ਤੁਸੀਂ ਹਾਰ ਮੰਨ ਲਓ ਅਸੀਂ ਸੁਲਾ ਕਰਾ ਦਿੰਦੇ ਸਤਿਗੁਰੂ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਹੁਣ ਪਤਾ ਹੋ ਤਿੰਨੇ ਕੀ ਕਹਿੰਦੇ ਨੇ ਹਾਰ ਤੇ ਹੋ ਗਈ ਹੈ ਤੁਹਾਡੇ ਸਾਰੇ ਕਿਲੇ ਢਾ ਦਿੱਤੇ ਗਏ ਨੇ ਤੁਹਾਡੀ ਸਾਰੀ ਫੌਜ ਮਾਰ ਦਿੱਤੀ ਗਈ ਹੈ ਤੁਹਾਡੇ ਨਾਲ ਇੱਕ ਸਿੰਘ ਵੀ ਇਸ ਵਕਤ ਨਹੀਂ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਹੈ ਤੁਹਾਡੇ ਕੋਲੇ ਇਸ ਵਕਤ ਤੁਹਾਡੀ ਤਲਵਾਰ ਵੀ ਨਹੀਂ ਹੈ ਔਰ ਸਾਨੂੰ ਜਿੱਥੇ ਤੱਕ ਪਤਾ ਚਲੇ ਤੁਸੀਂ 2 ਦਿਨ ਦਾ ਭੋਜਨ ਵੀ ਨਹੀਂ ਛਕੇ ਤੁਹਾਡੇ ਪੇਟ ਦੇ ਵਿੱਚ ਅੰਨ ਵੀ ਨਹੀਂ ਹੈ ਤੁਹਾਡੀ ਜੇਬ ਦੇ ਵਿੱਚ ਧਨ ਵੀ ਨਹੀਂ ਹੈ ਤੁਹਾਡੇ ਨਾਲ ਕੋਈ ਸਾਥੀ ਵੀ ਨਹੀਂ ਹੈ ਜਦ ਕੁਝ ਵੀ ਨਹੀਂ ਹੈ ਤੇ ਹਾਰ ਦੀਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ ਤੁਸੀਂ ਸੰਤ ਤੇ ਸੰਤ ਨੂੰ ਸਚਾਈ ਕਬੂਲ ਕਰ ਲੈਣੀ ਚਾਹੀਦੀ ਹੈ ਹਾਰ ਹੋ ਗਈ ਹੈ ਤੁਸੀਂ ਕਬੂਲ ਕਰ ਲੋ ਅਸੀਂ ਸੁਲਾ ਕਰਾ ਦਿੰਦੇ ਹਾਂ ਮਾਹਰਾਂ ਨੇ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੇ ਹੋਰ ਗੱਲ ਹੈ ਤੇ ਦੂਸਰਾ ਤੁਸੀਂ ਇਹ ਵੀ बार-बार ਨਾਖੋ ਮੇਰੇ ਕੋਲ ਕੁਝ ਨਹੀਂ ਕੁਝ ਨਹੀਂ ਹੈ ਕੁਝ ਹੈ ਇਤਨੇ ਥੋੜੇ ਜਿਹੇ ਠਿਟਕੇ ਨੇ ਹੈ ਫਿਰ ਵੀ ਵਿੱਚੋਂ ਇੱਕ ਨੇ ਕਿਹਾ ਮਹਾਰਾਜ ਤੁਹਾਡੇ ਹੱਥ ਦੇ ਚਮਲਾ ਚੰਗੀ ਲੱਗਦੀ ਹੈ ਤੁਹਾਡੇ ਹੱਥ ਦੇ ਤਸਬੀ ਚੰਗੀ ਲੱਗਦੀ ਹੈ। ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ। ਹੁਣ ਜੋ ਕੁਝ ਸਤਿਗੁਰੂ ਕਹਿੰਦੇ ਨੇ ਮੈਂ ਸਤਿਗੁਰਾਂ ਦਾ ਹੀ ਬੋਲ ਤੁਹਾਡੇ ਸਾਹਮਣੇ ਰੱਖਾਂ ਸ੍ਰੀ ਮੁਖਵਾਕ ਬਾਦਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ ਬਾਲਾ ਚਾਰ ਗਈ ਦਰਮਿਆ ਆਮਦਮ ਬ ਤਦ ਵੀ ਰੋ ਤੀਰੋ ਤੂਫੰਗ ਆਮਦਮ। ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਬੀ ਫਾਰਸੀ ਇਹ ਸੰਸਕ੍ਰਿਤ ਦੇ ਮਹਾ ਪੰਡਿਤ ਸਨ ਜਾਬ ਸਾਹਿਬ ਤਿੰਨਾ ਭਾਸ਼ਾਵਾਂ ਦਾ ਸੰਗਮ ਹੈ ਇਸ ਵਾਸਤੇ ਜਾਬ ਸਾਹਿਬ ਔਖੀ ਬਾਣੀ ਹੈ ਅਰਬੀ ਫਾਰਸੀ ਸੰਸਕ੍ਰਿਤ ਦਾ ਸਭ ਸੰਗਮ ਹੈ ਇੱਕੋ ਇੱਕ ਪੰਕਤੀ ਚ ਤਿੰਨੇ ਬਾਦਸ਼ਾਹਾਂ ਆ ਜਾਣਗੇ ਔਖੇ ਬਨਾ ਚਾਰ ਗਈ ਦਰਮਿਆ ਆਵਦਮ ਬਤਦ ਬੀਰੋ ਤੀਰੋ ਤਫੰਗ ਆਵਦਮ ਇਹ ਔਰੰਗਜ਼ੇਬ ਦੇ ਅਹਲਕਾਰੋ ਸੁਣ ਲਓ ਮੈਂ ਲਾਚਾਰ ਹੋ ਕੇ ਦਲਵਾਰ ਚੁਕੀਏ ਖੁਸ਼ੀ ਨਾਲ ਨਹੀਂ ਤਲਵਾਰ ਚੁਕਣਾ ਮੇਰੀ ਖੁਸ਼ੀ ਨਹੀਂ ਹੈ ਰਬ ਨਾਲ ਜੁੜਨਾ ਤੇ ਜਗਤ ਨੂੰ ਜੋੜਨਾ ਮੇਰੀ ਖੁਸ਼ੀ ਹੈ ਤਲਵਾਰ ਚੁਕਣਾ ਮੇਰੀ ਮਜਬੂਰੀ ਹੈ ਮਜਬੂਰੀ ਹੈ ਕੀ ਮਜਬੂਰੀ ਹੈ ਦੂਸਰੀ ਪੰਕਤੀ 10 ਦਿਨ ਸਤਿਗੁਰੂ ਕੋਈ ਜ਼ਾਲਮ ਚਲਦੇ ਆਪਨੇ ਪੈਰਾ ਦੇ ਥੱਲੇ ਮਜ਼ਲੂਮ ਨੂੰ ਕਮਜ਼ੋਰ ਨੂੰ ਦੇਸ਼ ਨੂੰ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ ਮਿਟਾਵੇ ਇੱਕ ਮਜ਼ਬਦ ਦਾ ਤੇ ਕੰਮ ਹੀ ਰਿਹਾ ਸਾਰਾ ਅਫਗਾਨਿਸਤਾਨ ਬੋਧੀ ਸੀ ਅੱਜ ਨਹੀਂ ਹੈ ਬੋਧੀ ਸੀ ਉਜ਼ਬੇਕਿਸਤਾਨ ਤੁਰਕਮੇਨਿਸਤਾਨ ਈਰਾਨ ਸਾਰੇ ਦਾ ਸਾਰਾ ਆਰੀਆ ਸੀ ਹਿੰਦੂ ਸੀ ਅੱਜ ਨਹੀਂ ਹੈ ਇੰਡੋਨੇਸ਼ੀਆ ਸਾਰੇ ਦਾ ਸਾਰਾ ਹਿੰਦੂ ਸੀ ਅੱਜ ਨਹੀਂ ਹੈ ਇਸ ਸੰਬੰਧ ਵਿੱਚ ਵੀ ਕਵੀ ਸੰਤੋਖ ਸਿੰਘ ਨੇ ਜੋ ਕੁਝ ਕਿਹਾ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਮੁਖਤਸਰ ਮੈਂ ਅਰਜ਼ ਕਰਾਂ। ਮਹਾਰਾਜ ਕਹਿੰਦੇ ਨੇ ਕੋਈ ਜ਼ਾਲਮ ਆਪਣੇ ਪੈਰਾਂ ਦੇ ਤਲੇ ਦੇਸ਼ ਦਾ ਧਰਮ, ਦੇਸ਼ ਦੀ ਸੰਸਕ੍ਰਿਤੀ ਤੇ ਮਜ਼ਲੂਮਾਂ ਨੂੰ ਲਿਤਾੜੇ। ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ। ਵੀ ਆਪਣੇ ਪੈਰ ਰੋਕ ਤੇਰੇ ਕਦਮਾਂ ਦੇ ਥਲੇ ਦੇਸ਼ ਦੀ ਸੰਸਕ੍ਰਿਤੀ, ਦੇਸ਼ ਦਾ ਧਰਮ ਔਰ ਮਜ਼ਲੂਮ ਲਿਤਾੜੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਜੇ ਉਹ ਆਪਣੇ ਕਦਮ ਨਹੀਂ ਰੋਕਦਾ ਮਹਾਰਾਜ ਕਹਿੰਦੇ ਨੇ ਉਹਦੇ ਕਦਮਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਮੈਂ ਆਪਣਾ ਧਰਮ ਸਮਝਦਾ ਚੁੰਕਾਰ ਅਜ਼ ਹਮਾ ਹੀਰ ਤੇ ਦਰ ਗੁਇਸਤ ਹਲਾਲ ਅਸਤ ਬਰਦਮ ਬ ਸ਼ਮਸ਼ੇਰ ਦਸਤ ਬੜੇ ਕੀਮਤੀ ਬੋਲ ਹਲਾਲ ਹੈ ਜਾਇਜ਼ ਹੈ ਉਸ ਵਕਤ ਤਲਵਾਰ ਚੁੱਕ ਲੈਣੀ ਤੇ ਜ਼ਾਲਮ ਦੇ ਕਦਮਾਂ ਨੂੰ ਰੋਕਣਾ ਪਰ ਪਤਾ ਐਲਕਾਰ ਬੜੇ ਸਿਆਣੇ ਸਨ ਮਹਾਰਾਜ ਹੁਣ ਤੇ ਤਲਵਾਰ ਵੀ ਕੋਈ ਨਹੀਂ ਤੁਹਾਡੇ ਕੋਲ ਨਹੀਂ ਹੈ ਹੁਣ ਬੈਤਰ ਹੋਵੇਗਾ ਜਦ ਹੈ ਹੀ ਨਹੀਂ ਕੁਝ ਹਾਰ ਮੰਨ ਲੋ ਹਾਰ ਮੰਨ ਲੋ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ ਵੇਖੋ ਮਹਾਰਾਜ ਕਹਿੰਦੇ ਬਾਰ ਬਾਰ ਇਹ ਨਾਖੋ ਮੇਰੇ ਕੋਲ ਕੁਝ ਨਹੀਂ ਹੈ ਕੁਝ ਨਹੀਂ ਹੈ ਕੀ ਹੈ ਤਾਂ ਹੁਣ ਬੜੇ ਧਿਆਨ ਨਾਲ ਸੁਣਨਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਠੀਕ ਹੈ ਮੇਰੇ ਕੋਲ ਫੌਜ ਨਹੀਂ ਹੈ ਮੇਰੇ ਕੋਲ ਮਹਿਲ ਵੀ ਨਹੀਂ ਰਹੇ ਮੇਰੇ ਕੋਲ ਕਿਲੇ ਵੀ ਨਹੀਂ ਮੇਰੇ ਕੋਲ ਧਨ ਵੀ ਨਹੀਂ ਮੇਰੇ ਕੋਲ ਫੌਜ ਵੀ ਨਹੀਂ ਮੇਰੇ ਕੋਲ ਮੇਰੇ ਸਿੰਘ ਵੀ ਨਹੀਂ ਰਹੇ ਮੇਰੇ ਕੋਲ ਮੇਰਾ ਪਰਿਵਾਰ ਵੀ ਨਹੀਂ ਰਹੇ ਕਬੂਲ ਹੈ ਮੈਂ ਤਸਲੀਮ ਕਰਦਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਇਹ ਤੇ ਸਭ ਕੁਝ ਮੇਰੇ ਕੋਲ ਨਹੀਂ ਹੈ ਮੈਂ ਕਬੂਲ ਕਰਦਾ ਨਹੀਂ ਹੈ ਲੇਕਿਨ ਇਹ ਨਹੀਂ ਮੈਂ ਕਬੂਲ ਕਰਦਾ ਮੇਰੇ ਕੋਲ ਕੁਝ ਵੀ ਨਹੀਂ ਹੈ ਕੀ ਹੈ ਤੁਹਾਡੇ ਤੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਐਸ਼ਵਰਸ਼ ਮੇਰੇ ਹਿਰਦੇ ਚ ਖੁਦਾ ਬੈਠਾ ਹੈ ਜਿਤਨੇ ਚਿਰ ਤੱਕ ਖੁਦਾ ਦਾ ਨੂਰ ਮੇਰੇ ਹਿਰਦੇ ਚ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਮੇਰਾ ਖੁਦਾ ਮੇਰੇ ਨਾਲ ਹੈ ਹੁਣ ਧਿਆਨ ਦੇਣਾ ਉਹਨਾਂ ਐਲਕਾਰਾਂ ਨੇ ਸਿਆਣਪ ਵਰਤੀ ਤੁਸੀਂ ਸਾਨੂੰ ਇਤਨਾ ਹੀ ਲਿਖ ਕੇ ਦੇ ਦੋ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਅਸੀਸ ਨੂੰ ਆਧਾਰ ਬਣਾ ਕੇ ਸੋਲਾ ਸਫਾਈ ਦਾ ਰਸਤਾ ਲੱਭਦਿਆਂ ਉਹ ਸਤਿਗੁਰਾਂ ਨੇ ਜੋ ਅਹਿਲਕਾਰਾਂ ਨੂੰ ਕਿਹਾ ਤੇ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ ਧਿਆਨ ਨਾਲ ਸੁਣਨਾ ਸਤਿਗੁਰ ਕਹਿੰਦੇ ਨ ਚਾਹ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾ ਚਾਹ ਕੀ ਹੋਇਆ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਕੀ ਹੋਇਆ ਚਾਹ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾ ਚਾਰ ਇਹ ਸਤਿਗੁਰਾਂ ਦੀ ਆਪਣੀ ਬਾਣੀ ਹੈ ਸ੍ਰੀ ਮੁਕਵਾਕ ਪਾਦਸ਼ਾਹੀ ਦਸਵੀਂ ਜ਼ਫਰਨਾਮਾ ਜਹਾਸ਼ ਸ਼ਬਦ ਕੇ ਚੋਂ ਬੱਚ ਗਾਂ ਕੁਸ਼ਤਾਚਾਰ ਕੇ ਬਾਥੀ ਬਮਾਂਦਸਤ ਪੇਚੀਦਾ ਮਾਰ ਅਜੇ ਪੇਚੀਦਾ ਸੱਪ ਮੌਜੂਦ ਹੈ ਪਤਾ ਸੱਪ ਕਿਉਂ ਕਹਿੰਦੇ ਨੇ ਉਹਨਾਂ ਦੇ ਨੱਚ ਮੁਗਲ ਸਿੱਖਾਂ ਨੂੰ ਸੱਪ ਹੀ ਕਹਿੰਦੇ ਸਨ ਇਹ ਮਾਰ ਮੇ ਰਫਤੇ ਇਹ ਮਾਰ ਮੇ ਆਮਦ ਤੇ ਸੱਪ ਆ ਰਿਹਾ ਹੈ ਇਹ ਸੱਪ ਜਾ ਰਿਹਾ ਸਿੱਖ ਨੂੰ ਸਿੱਖ ਨਹੀਂ ਕਹਿੰਦੇ ਸਨ ਮਾਰ ਕਹਿੰਦੇ ਸਨ ਮਹਾਰਾਜ ਕਹਿੰਦੇ ਨੇ ਅਸੀਂ ਜ਼ਾਲਮ ਦੇ ਲਈ ਦੁਸ਼ਟ ਦੇ ਲਈ ਜ਼ਹਿਰ ਹਾਂ ਅਸੀਂ ਮਜ਼ਲੂਮ ਦੇ ਲਈ ਅਸੀਂ ਦੇਸ਼ ਦੇ ਲਈ ਅਮਰਤ ਅਸੀਂ ਅਮਰਤ ਵੀ ਹਾਂ ਅਸੀਂ ਜ਼ਹਿਰ ਵੀ ਹਾਂ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਹ ਕੇ ਬਾਕੀ ਬਮਾਂਦਸ ਤੇ ਪੇਚੀ ਦਾ ਮਾਰ ਚੇ ਮਰਦੀ ਕੇ ਅਫਗਰ ਖਮੋਸ਼ਾ ਕੋ ਨਹੀਂ ਕੇ ਆਤੀਸ਼ ਦਾ ਮਾਰਾਂ ਫਿਰੋਜ਼ਾ ਕੋ ਨਹੀਂ ਸਤਗੁਰ ਦਾ ਹੌਸਲਾ ਦੇਖ ਕੀ ਹੋਇਆ ਔਰੰਗਜ਼ੇਬ ਤੇ ਉਹਦੇ ਅਹਲਕਾਰੋ ਸੁਣ ਲਓ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਇਹ ਤੇ ਚਾਰ ਚਨਗਾਰੀਆਂ ਬੁਜਾਈਆਂ ਨੇ ਸ਼ੌਲੇ ਤੇ ਬੜਕ ਉੱਠੇ ਤੇ ਇਹ ਸ਼ੌਲੇ ਤੁਹਾਨੂੰ ਜਲਾ ਕੇ ਰੱਖ ਦੇਣਗੇ ਇਹਨਾਂ ਕਾਰਾਂ ਨੇ ਅੱਧ ਕੀ ਹੱਥ ਜੋੜੇ ਨੇ ਤੇ ਸਜਦਾ ਵੀ ਕੀਤਾ ਹੈ ਮਹਾਰਾਜ ਇੱਕ ਆਖਰੀ ਬਚਨ ਹੋਏ ਇਹ ਤੁਸੀਂ ਇਤਨਾ ਹੀ ਸਾਨੂੰ ਲਿਖ ਕੇ ਦੇ ਦਿਓ ਸਿਰਫ ਇਤ ਨਹੀਂ ਮੇਰੇ ਚਾਰ ਬੱਚੇ ਨਹੀਂ ਰਹੇ ਹੋਰ ਕੁਝ ਵੀ ਨਾ ਲਿਖੋ ਬਾਕੀ ਨੁਕਤਾ ਨਿਗਾ ਅਸੀਂ ਲਭਾਂਗੇ ਔਰੰਗਜ਼ੇਬ ਨਾਲ ਗੱਲ ਅਸੀਂ ਕਰਾਂਗੇ ਬਾਦਸ਼ਾਹ ਸਲਾਮਤ ਨਾਲ ਗੱਲ ਅਸੀਂ ਕਰਾਂਗੇ ਹੁਣ ਸਤਿਗੁਰ ਨੇ ਜਿਸ ਢੰਗ ਨਾਲ تسلیم ਕੀ ਤਾਂ ਬੜੇ ਧਿਆਨ ਨਾਲ ਸੁਣਨਾ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ ਬੜੇ ਧਿਆਨ ਨਾਲ ਸੁਣਨਾ ਜ਼ਰੀ ਕਹਿੰਦੇ ਨੇ ਸੋਨੇ ਨੂੰ ਕਾਸਾ ਕਹਿੰਦੇ ਨੇ ਪਿਆਲੇ ਸੰਗ ਕਹਿੰਦੇ ਨੇ ਪੱਥਰ ਨੂੰ ਸੰਗ ਦਿਲ ਤੇ ਪੱਥਰ ਦਿਲ ਹੈ ਸੰਗ ਪੱਥਰ ਨੂੰ ਕਹਿੰਦੇ ਨੇ ਫਾਰਸੀ ਦੇ ਕਾਸਾ ਪਿਆਲੇ ਨੂੰ ਕਹਿੰਦੇ ਨੇ ਜ਼ਰੇ ਸੋਨੇ ਨੂੰ ਕਹਿੰਦੇ ਨੇ ਸੀਮੇ ਚਾਂਦੀ ਨੂੰ ਕਹਿੰਦੇ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੇ ਸ਼ੇਕੰਦ ਬਦ ਕਲਾਮ ਮਨੁਖ ਦੁਸ਼ਟ ਮਨਕ ਇਕ ਵਜਨੇ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਕਬੂਲ ਕਰਦਾ ਮੈਂ ਮੰਨਦਾ ਧਿਆਨ ਨਾਲ ਸੁਣਨਾ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੇ ਸ਼ਿਕਨ ਇੱਕ ਜ਼ਾਲਮ ਮਨੁੱਖ ਵਜਨੇ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਏ ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਪਰ ਕੀਮਤ ਇਹ ਸੰਗਨੇ ਫਜ਼ਾਇਦ ਬਜ਼ਰ ਕਮ ਨਾ ਛੋ ਔਰੰਗਜ਼ੇਬ ਤੇ ਉਹਦੇ ਅਲਕਾਰੋ ਇੱਕ ਗੱਲ ਸੁਣ ਲਓ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਆਖੇਗਾ ਨਾ ਟੁੱਟ ਕੇ ਵੀ ਔਰੰਗਜ਼ੇਬ ਇਤਿਹਾਸ ਤੈਨੂੰ ਜ਼ਾਲਮ ਆਖੇ ਤੈਨੂੰ ਜ਼ਾਲਮ ਉਹਨਾਂ ਦਿਨ ਐਨਕਾਰਾਂ ਨੇ ਸਜਦਾ ਕੀਤਾ ਹੈ ਕਿ ਰੋਹੇ ਜ਼ਮੀਨ ਦੇ ਚ ਪਹਿਲੀ ਵਾਰ ਇੱਕ ਐਸਾ ਔਲੀਆ ਦੇਖ ਰਹੇ ਆਂ ਜੋ ਬਿਲਕੁਲ ਅੱਲਾ ਦਾ ਹੀ ਰੂਪ ਹੈ ਅੱਲਾ ਦਾ ਹੀ ਰੂਪ ਸ਼ਾਇਦ ਆਪ ਨੂੰ ਪਤਾ ਹੋਵੇ 52 ਕਵੀਆਂ ਦੇ ਚੋਂ ਕਵੀ ਜਮਾਲ ਹੁਸੈਨ ਵੀ ਸਨ ਉਹਨਾਂ ਨੇ ਰੁਬਾਈ ਦੇ ਚ ਕਈ ਰਿੱਤੇ ਤਜੱਲਾ ਤੇਰੀ ਜ਼ਾਤ ਕਾ ਸੂਬਾ ਸੋ ਹੈ ਜੇ ਦਰ ਦੇਖਤਾ ਹਾਂ ਉਧਰ ਤੋ ਹੀ ਤੋ ਹੈ ਦੀਦਾਰੇ ਖੁਦਾ ਗਰ ਨਹੀਂ ਜਿਸਨੇ ਦੇਖਾ ਗੋਬਿੰਦ ਸਿੰਘ ਕੋ ਦੇਖੋ ਵਹੀ ਹੂ ਵਾਹ ਹੈ ਜਮਾਲ ਹੁਸੈਨ ਇੱਥੇ ਤੱਕ ਕਹਿੰਦਾ ਉਨਾ ਦਿਨ اہلਕਾਰਾਂ ਨੇ ਵੀ ਕਹਿ ਦਿੱਤਾ ਤੁਸੀਂ ਐਸੇ ਔਲੀਆ ਹੋ ਅੱਲਾਹ ਦੀ ਝਲਕ ਮਿਲਦੀ ਹੈ ਤੁਹਾਡੇ ਕੋਲ ਅੱਲਾਹ ਦੀ ਝਲਕ ਮਿਲਦੀ ਹੈ ਇਸ ਸੰਬੰਧ ਵਿੱਚ ਸੁਆਨੇ ਉਮਰੀ ਦੇ ਜੋ ਲਾਲਾ ਦੌਲਤ ਰਾਏ ਨੇ ਲਿਖਿਆ ਹੈ ਔਰ ਅਲਾ ਯਾਰ ਖਾਨੇ ਨੇ ਲਿਖਿਆ ਹੈ ਔਰ ਕਵੀ ਸੰਤੋਖ ਸਿੰਘ ਨੇ ਲਿਖਿਆ ਹੈ ਕਿ ਮੈਂ ਬਾਕੀ ਹਾਜ਼ਰੀਆਂ ਦੇ ਵਿੱਚ ਤੁਹਾਡੇ ਸਾਹਮਣੇ ਜੋ ਹੈ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂਗਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਮਰ ਦੇਨ ਨੂੰ ਅਸੀਂ ਢੰਗ ਨਾਲ ਉਜਾਗਰ ਨਹੀਂ ਕਰ ਸਕੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਜੋ afghanistan ਦਾ ਹਾਲ ਹੋਇਆ ਤੁਰਕਮੇਨਿਸਤਾਨ ਉਜ਼ਬੇਕਿਸਤਾਨ iran ਦਾ ਹਾਲ ਹੋਇਆ ਇਹ ਹੀ ਹਾਲ ਹਿੰਦੁਸਤਾਨ ਦਾ ਹੋਣਾ ਸੀ ਇੱਥੇ ਵੀ ਇੱਕ ਰਹਿ ਜਾਣਾ ਸੀ ਦੂਜੇ ਤੀਜੇ ਚੌਥੇ ਨਹੀਂ ਹੋਣੇ ਸੀ ਕਵੀ ਸੰਤੋਖ ਸਿੰਘ ਦੀ ਦਾ ਛੰਦ ਸਰਵਨ ਕਰ ਲਓ ਮੈਂ ਸਮਾਪਤੀ ਕਰਾਂ ਉਹ ਕਹਿੰਦੇ ਨੇ ਛਾਏ ਜਾਂਦੀ ਇਕਤਾ ਇੱਕੋ ਹੀ ਜਿਵੇਂ ਅਫਗਾਨਿਸਤਾਨ ਵਿੱਚ तमाम हिंदू निकल आए सिख निकल आए ਇਤਿਹਾਸਕ স্থান ਵੀ रह गए ਇੱਕੋ ਇੱਕ ਦੂਜੇ ਨੂੰ برداشت ਹੀ ਨਹੀਂ ਕਰਨਾ ਦੂਜੇ ਨੂੰ ਕਬੂਲ ਨਹੀਂ ਕਰਨਾ છਾਇਏ جاتی ਇਕਤਾ ਅਨੇਕਤਾ ਬਿਲਾਏ جاتی ਹਵਤ ਕੋ ਚੇਲਤਾ ਕਤੇਬਨ ਕੁਰਾਨ ਕੇ ਪਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ ਬਰਨ गरक जाते सहत वेदान के देवी देव देहुरे संतोष सिंह दूर होते रीत मिट जाती कथा वेदन पुराण के ये जो वेदां की कथा है रामायण की कथा है गीता की कथा है ये देवी देवतावाम दे जो गीत ने मंदिर ते गुंबद देवी देव देवरे संतोष सिंह दूर होते रीत मिट जाती कथा वेदन पुराण के श्री गुरु गोविंद सिंह पावन परम सुर मूरत ना होती जोपे करना निदान के ए बख्शीश भरी मूर्ति जे ना होदे ना भारत दे बोध धर्म होणा सी ना जैन धर्म ना हिंदू धर्म ए कोई चाहे जाती एकता ए धन गुरु गोविंद सिंह जी महाराज दी देन ओना दी बख्शीश भई परमात्मा दे बगीचे च वख वख फूल ने ना नो खड़ंद बर्बाद ना करो ए सब फूल ने ਔਰ ਗੁਲੇਸ਼ਤਾ ਅਨੇਕਾਂ ਤਰ੍ਹਾਂ ਦੇ ਫੁੱਲਾਂ ਨਾਲ ਹੀ ਸ਼ੋਭਾ ਪਾਉਂਦਾ ਹੈ ਪ੍ਰਭੂ ਦਾ ਸਜਾਇਆ ਹੋਇਆ ਬਾਗਿਚਾ ਹੈ ਤੁਸੀਂ ਨਿਸ਼ ਤੋਂ ਨਾਬੂਧ ਨਾ ਕਰੋ ਇੱਕ ਕੋਈ ਫੁੱਲ ਰਖਣਾ ਹੈ ਬਾਕੀਆਂ ਨੂੰ ਬਰਬਾਦ ਕਰਨਾ ਹੈ ਮਹਾਰਾਜ ਕਹਿਣ ਲੱਗੇ ਮੈਂ ਨਹੀਂ ਹੋਣ ਦੇਣਾ